ਸੰਤ ਰਾਮ ਜੀ, ਭਗਤ ਰਾਮ ਜੀ ਜਾਂ ਜਿੰਨੇ ਪੁਰਾਣੇ ਸਾਡੇ ਡੇਰੇ ਸਾਧੂ ਹੋਏ ਸਾਰਿਆਂ ਵੱਲੋਂ।
ਦੇ ਨਾਲ ਲਾਉਂਦੀ ਬਾਬੇ ਨਾਨਕ ਦੀ ਬਾਣੀ।
ਛੇਤੀ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਆਪ। ਉਹ ਬੜੇ ਹੈਰਾਨ ਜਿਹੇ ਹੋ ਕੇ ਅੰਦਰੋਂ ਅੰਦਰ ਹੀ ਹੱਸ ਕੇ ਕਹਿੰਦੇ ਆ, ਨਾ ਸਾਧ ਨੂੰ ਕੀ ਪਤਾ ਹੈ ਵੀ ਹਾਥੀ ਕਿੰਨਾ ਕੁ ਵਜ਼ਨ ਚੱਕ ਸਕਦਾ ਹੈ, ਇਹਨਾਂ ਨੇ ਕਿਹੜਾ ਕਦੇ ਹਾਥੀਆਂ ਦੀਆਂ ਸਵਾਰੀਆਂ ਕੀਤੀਆਂ ਨੇ। ਸਰਬ ਦੁੱਖ ਜਗਤ ਕੇ ਪੂਰਨ ਸੁਖ ਕੇ ਕੰਦ, ਸਾਸ ਸਾਸ ਮਨ ਮੰਗਣਾ ਜਾ ਕਾ ਨਾਮ ਸ੍ਰੀ ਚੰਦ। ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ, ਅੰਦਰ ਦੀ ਜਾਣ ਗਏ ਵੀ ਇੱਕ ਪਾਸੇ ਤੇ ਦਰਸ਼ਨ ਕਰਨ ਵਰਗਾ ਸਤਿਕਾਰ ਨਹੀਂ ਕੋਈ ਕਰ ਸਕਦਾ। ਚਲੋ ਅਹਿਲਕਾਰ ਸਿਪਾਹੀ ਜਿਹੜੇ ਭੇਜੇ ਸੀ ਉਹ ਮਹਾਰਾਜ ਜੀ ਦੇ ਕੋਲ ਆਏ, ਨਮਸਕਾਰ ਕੀਤੀ, ਆਪਣੀਆਂ ਜਹਾਂਗੀਰ ਨੇ ਯਾਦ ਕੀਤਾ, ਕਿਰਪਾ ਕਰੋ ਤੁਸੀਂ ਦਰਸ਼ਨ ਦਿਓ ਉਹਦੇ ਮਹਿਲਾਂ ਵਿੱਚ ਜਾ ਕੇ, ਉਹਦਾ ਬੱਚਾ ਬਿਮਾਰ ਹੈ, ਉਹਦੇ ਬੱਚੇ ਨੂੰ ਜੀ ਦਾਨ ਦਿਓ, ਨਾਲੇ ਦਰਸ਼ਨ ਬਖਸ਼ੋ। ਤੇ ਬਾਬਾ ਸ੍ਰੀ ਚੰਦ ਮਹਾਰਾਜ ਆਪਣੀ ਮੌਜ ਵਿੱਚ ਬੈਠੇ, ਅੱਖਾਂ ਖੋਲ੍ਹੀਆਂ, ਸਮਾਧੀ ਖੋਲ੍ਹੀ, ਪੁੱਛਦੇ ਐ ਭਾਈ ਕਿਹਨੇ ਭੇਜਿਆ? ਕਹਿਣ ਲੱਗੇ ਜੀ ਆਖਿਆ, ਕਹਿਣ ਲੱਗੇ ਜੀ ਸਾਈਂ ਮੀਆਂ ਮੀਰ ਜੀ ਨੇ ਤੁਹਾਡੀ ਦੱਸ ਪਾਈ ਹੈ। ਉਹਨਾਂ ਨੇ ਆਖਿਆ ਕਿ ਉਹ ਮਹਾਂਪੁਰਸ਼ ਕਿਰਪਾ ਕਰ ਸਕਦੇ ਨੇ। ਜਦੋਂ ਸਾਹਮਣੇ ਖੜਾ ਹਾਥੀ ਦੇਖਿਆ ਨਾ, ਤੇ ਮਹਾਰਾਜ ਜੀ ਪੁੱਛਦੇ, ਕਹਿੰਦੇ ਹਾਥੀ ਕਾਹਦੇ ਵਾਸਤੇ ਲੈ ਕੇ ਆਏ ਹੋ ਬਈ ਨਾਲ? ਕਹਿਣ ਲੱਗੇ ਮਹਾਰਾਜ ਇਹ ਬਾਦਸ਼ਾਹ ਨੇ ਤੁਹਾਡੇ ਵਾਸਤੇ ਭੇਜਿਆ ਹੈ, ਇਹਦੇ ਤੇ ਬੈਠ ਕੇ ਤੁਸੀਂ ਜਾ ਕੇ ਜਾਂ ਬਾਦਸ਼ਾਹ ਜਹਾਂਗੀਰ ਨੂੰ ਦਰਸ਼ਨ ਬਖਸ਼ੋ, ਤੁਹਾਡੇ ਵਾਸਤੇ ਹਾਥੀ ਭੇਜਿਆ ਹੈ। ਤੇ ਮਹਾਰਾਜ ਕੁਆਂਟਲਾਂ ਦੇ ਕੁਆਂਟਲ ਭਾਰ ਚੱਕ ਲੈਂਦਾ ਹੈ, ਜੇ ਇਹਨਾਂ ਨੇ ਕਦੇ ਹੱਥ ਨੀਵਾਂ ਹੋ ਕੇ ਅਰਦਾਸ ਕੀਤੀ ਹੁੰਦੀ, ਸੱਦਿਆ ਹੁੰਦਾ ਮਹਾਰਾਜ ਜੀ ਨੂੰ, ਤੇ ਮਹਾਰਾਜ ਨੇ ਪਰਚਾ ਨਹੀਂ ਸੀ ਪਾਉਣਾ।
ਇਹ ਲੱਗਣੀ।
ਆਇਆ ਕਾਰਜ ਪੂਰੇ ਕਰਦੀ ਏ ਬਾਬੇ ਨਾਨਕ ਦੀ ਬਾਣੀ, ਕਾਰਜ ਪੂਰੇ ਕਰਦੀ ਏ, ਭੁੱਲਿਆਂ ਨੂੰ ਰਸਤੇ ਪਾਉਂਦੀ ਏ ਸਭ ਨਾਨਕ।
ਕਰਕੇ ਤੁਹਾਡੀ ਜੈ ਜੈਕਾਰ ਹੁੰਦੀ ਹੈ। ਉਸੇ ਬੰਦਗੀ ਭਗਤੀ ਵਿੱਚੋਂ ਕਿਣਕਾ ਮਾਤਰ ਸਾਡੀ ਵੀ ਝੋਲੀ ਵਿੱਚ ਪਾ ਦਿਓ ਤਾਂ ਕਿ ਸਾਡਾ ਵੀ ਸੰਸਾਰ ਵਿੱਚ ਆਇਆ ਹੋਇਆ ਸਫਲ ਹੋ ਸਕੇ। ਮੌਜੂਦਾ ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪ੍ਰੇਰਿਆ। ਸਭ ਤੋਂ ਵੱਧ ਧੰਨਵਾਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਰਲ ਮਿਲ ਕੇ ਸਭ ਨੇ ਸੱਚੇ ਪਾਤਸ਼ਾਹ ਮਹਾਰਾਜ ਬਾਬਾ ਸ੍ਰੀ ਚੰਦ ਸਾਹਿਬ ਮਹਾਰਾਜ ਜੀ ਦੀ ਵਡਿਆਈ ਕਰਨ ਦਾ ਯਤਨ ਕੀਤਾ ਹੈ। ਆਓ ਭਾਈ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਰਲ ਮਿਲ ਕੇ ਸਾਰੇ ਜਾਣੇ ਸ਼ਲੋਕ ਵਿੱਚ ਹਾਜ਼ਰੀ ਭਰੋ। ਜਿਹੜੇ ਹੁਣ ਤੱਕ ਨਹੀਂ ਬੋਲੇ, ਸ਼ਲੋਕ ਵਿੱਚ ਬੋਲ ਕੇ ਆਪਣੀ ਜ਼ਬਾਨ, ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਪਾਸੋਂ ਸਰਵਣ ਕਰਨਾ, ਦਾਸਾਂ ਨੂੰ ਇੱਥੇ ਖੁਸ਼ੀਆਂ ਬਖਸ਼ੋ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ
ਆਪੇ ਮੇਲੇ। ਸਰਬੱਤ ਦਾ ਭਲਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ,
ਦੇਵਤਾ ਰਾਜ
ਰਾਤ ਦੁਇ ਦਾਈ ਦਾਇਆ
ਮੇਲੇ ਸਗਲ ਜਗਤ।
ਜਗ ਆਈਆਂ ਬੁਰਿਆਈਆਂ ਵਾਜੈ ਧਰਮ ਹਜ਼ੂਰ। ਕਰਮੀ ਆਪੋ ਆਪਣੇ
ਨੇੜੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਸੰਤ ਰਾਮ ਜੀ, ਜੋ ਕਿ ਉਹਨਾਂ ਦੀ ਸਾਲਾਨਾ ਬਰਸੀ ਮਨਾਉਣ ਦੇ ਲਈ ਸਮੂਹ ਪਰਿਵਾਰਾਂ ਵੱਲੋਂ ਧੰਨ ਧੰਨ ਮਾਤਾ ਬੁਝਾਰ ਜੀ ਸਥਾਨਾਂ ਤੇ ਇਕੱਤਰ ਹੋ ਕੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਤਿੰਨ ਵਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਭੋਗਾਂ ਤੋਂ ਉਪਰੰਤ ਬਾਹਰ ਖੁੱਲੇ ਪੰਡਾਲਾਂ ਵਿੱਚ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾਂ ਦੇ ਮਹਾਂਵਾਕ ਅਨੁਸਾਰ ਨਿਰੋਲ ਗੁਰਬਾਣੀ ਦੇ ਕਥਾ ਕੀਰਤਨ ਵਿਚਾਰ ਹੋਏ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਆਇਆ ਉਹ ਆਇਆ ਯਾਰ, ਆ ਗੱਲ ਮਾੜੀ ਆ। ਪਤਾ ਕਿੰਨੀ ਦੂਰੋਂ ਭਾਜੀ ਆਇਆ।
ਗੋਬਿੰਦ ਮਿਟਾਏ ਕਰੀ ਪਾਪ ਸਾ ਸੋਚ ਪਵਿੱਤਰਾ, ਹੁਣ ਲਾਓ ਭੋਗ ਹਰਿ ਰਾਏ, ਕਿਰਪਾ ਕਰੋ ਸੱਚੇ।
ਤੁਸੀਂ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਅੱਜ ਮਾਤਾ ਪੰਜਾਬ ਕੌਰ ਜੀ ਦੇ ਦਰਬਾਰ ਤੇ ਬਰਸੀ ਮਨਾਈ ਗਈ ਹੈ, ਕਿਹੜੇ ਸੰਤਾਂ ਦੀ ਯਾਦ ਵਿੱਚ?
ਇਹ ਦਸਵੇਂ ਮਹੰਤ ਸੀ ਮਹੰਤ ਸੰਤ ਰਾਮ ਜੀ। ਉਦੋਂ ਪਹਿਲਾਂ ਜਿੰਨੇ ਸਾਧੀ ਸਾਧੂ ਹੋਏ ਮਾਤਾ ਜੀ ਤੋਂ ਬਾਅਦ, ਉਹਨਾਂ ਦੇ ਤੇ ਚਾਰ ਅਖੰਡ ਪਾਠ ਹੋਏ ਆ। ਬਾਕੀ ਸੰਗਤਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ। ਪਰ ਬਾਕੀ ਕੀਰਤਨੀ ਜਥਾ ਆਇਆ ਸੀ, ਉਹਨਾਂ ਨੇ ਸ਼ਬਦ ਗਾਨ ਕੀਤਾ, ਬਹੁਤ ਸੋਹਣਾ ਪ੍ਰੋਗਰਾਮ ਰਿਹਾ।
ਇਹ ਸਾਲ ਬਾਅਦ ਮ- ਮ-
ਹਾਂਜੀ ਹਾਂਜੀ, ਇਹ ਸਾਲ ਬਾਅਦ ਹਰੇਕ ਸਾਲ ਪੰਜਵਾਂ ਨਰਾਤਾ ਅੱਸੂ ਦਾ ਉਸ ਦਿਨ ਤੇ ਮਨਾਈ ਜਾਂਦੀ ਹੈ।